ਲੈ ਜੀ ਮੋਬਾਈਲ ਨਵਾਂ ਨਾਨੀ, ਮਾਮੇ ਨੇ ਭੇਜਿਆ।
ਉਹ ਬੱਲੇ,
ਮੈਂ ਇਹਨੂੰ ਆਖਿਆ ਫੋਟੋ ਲਾ ਦੇ ਵੀ ਸਾਰੇ ਨਿੱਕੇ ਨਿੱਕੇ, ਫਿਰ ਫੋਟੋ ਵੇਖ ਕੇ ਮੈਂ ਦੱਬ ਦਿਆ ਕਰੂ ਜੇ ਮੈਂ ਆਪ ਲਾਉਣਾ ਹੋਊਗਾ।
ਜੀ ਲੱਗਾ ਮਾਮੇ ਬਿਨਾਂ?
ਹੂੰ
ਹੈ
ਨਹੀਂ ਲੱਗਿਆ ਜੀ। ਨੰਬਰ ਦੇ ਦੇ ਸ਼ੈਰੀ ਮਾਂ ਨੂੰ ਨਾਨੀ ਦਾ ਆਹ ਵਾਲਾ ਹੁਣ।
ਲੈ।
ਆਹ ਸ਼ੈਰੀ ਮਾਨ ਨੂੰ ਆਹ ਨੰਬਰ ਦੇ ਦਾਂਗੇ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵਧੀਆ ਠੀਕ ਠਾਕ ਪਹੁੰਚ ਗਏ ਸੀ ਇੱਥੇ ਯੂਕੇ 'ਚ ਹੈਸਟਨ ਹਾਂਸਲੋ। ਜਹਾਜ਼ਾਂ ਦਾ ਦੇਖੋ ਆਉਣ ਜਾਣ ਹੋਇਆ ਜਮਾਂ ਹੀ ਇੱਥੇ ਘਰਾਂ ਦੇ ਕੋਲੇ। ਹੀਥਰੋ ਏਅਰਪੋਰਟ ਥੋੜ੍ਹੀ ਦੂਰ ਹੀ ਆ, ਇਸੇ ਕਰਕੇ ਮਿੰਟ ਮਿੰਟ ਬਾਅਦੋਂ ਜਿਹੜੇ ਜਹਾਜ਼ ਆ ਉਹ ਆਉਂਦੇ ਆ। ਬੇਬੇ ਨੂੰ ਇੱਥੋਂ ਫੋਨ ਭੇਜਿਆ ਸੀਗਾ ਤੇ ਅੱਜ ਜਸਕਰਨ ਗਿਆ ਹੋਇਆ ਵਾ ਪਿੰਡ ਤੇ ਫੋਨ ਲੈ ਕੇ ਗਿਆ ਹੋਊਗਾ ਨਾਲ। ਤੇ ਹੁਣ ਬੇਬੇ ਨੂੰ ਫੋਨ ਆਪਾਂ ਜਦੋਂ ਦਵਾਂਗੇ, ਬੇਬੇ ਦੇ ਰਿਐਕਸ਼ਨ ਦੇਖਾਂਗੇ। ਤੇ ਰੋਜ਼ ਆਪਣਾ ਵਲੌਗ ਆਇਆ ਕਰੂਗਾ, ਘਬਰਾਇਓ ਨਾ, ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ। ਹਾਂ, ਕੀ ਕਹਿਣਾ ਵੀ ਕਦੇ ਨਾ ਕਦੇ ਕਿਤੇ ਮਿਸ ਹੋ ਗਿਆ, ਪਰ ਉੱਦਾਂ ਸਾਡੀ ਕੋਸ਼ਿਸ਼ ਰਹੂ ਵੀ ਰੋਜ਼ ਵਲੌਗ ਪਾਇਆ ਕਰਾਂਗੇ, ਚਾਹੇ ਥੋੜ੍ਹਾ ਪਾ ਦਈਏ ਚਾਹੇ ਬਾਹਲਾ ਪਾ ਦਈਏ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਵਲੌਗ ਦੇਖਦੇ ਹੋ, ਇੰਨਾ ਪਿਆਰ ਕਰਦੇ ਹੋ। ਲਵ you ਸਾਰਿਆਂ ਨੂੰ। ਤੇ ਆਜੋ ਫਿਰ ਦਿਖਾਉਂਦੇ ਆ ਪਿੰਡ ਦਾ ਮਾਹੌਲ।
ਤੇਰਾ ਨਵਾਂ ਮੋਬਾਈਲ ਆ ਗਿਆ।
ਉਹ ਲੈ,
ਚੱਕ।
ਲੈ ਜੀ ਮੋਬਾਈਲ ਨਵਾਂ ਨਾਨੀ, ਮਾਮੇ ਨੇ ਭੇਜਿਆ।
ਉਹ ਬੱਲੇ,
ਅੱਛਾ, ਇਹ ਪਾ ਲਈ ਸਿਮ ਲਿਆਉਣੀ ਹੋਣੀ ਹਜੇ ਨਾ?
ਪਾਉਣੀ ਹੈ ਇਹਦੇ ਵਿੱਚ ਸਿਮ ਜੀ,
ਲਿਆਉਣੀ ਹੈ ਇੱਥੋਂ?
ਲਿਆ ਕੇ ਪਾ ਦਿੰਦੇ
ਨਾਨੇ ਵਾਲੇ ਤੇ।
ਹੈਂ?
ਨਾਨੇ ਨਾਨੇ ਵਾਲੇ ਨੰਬਰ ਤੇ ਚਲਾ ਦਾਂਗੇ।
ਨਹੀਂ, ਸਿਮ ਹੀ ਨਵੀਂ ਲਿਆ ਤੂੰ।
ਇੰਨੇ ਸਿੰਮਾਂ ਹੀ ਕਰਨੇ ਆ, ਦੋ ਤਾਂ ਪਹਿਲਾਂ ਹੀ ਆਪਣੇ ਕੋਲੇ ਆ।
ਕਿਵੇਂ?
ਇਹ 'ਚ ਕੋਈ ਲੋੜ ਨਹੀਂ ਸਿਮ ਸੁਮ ਪਾਉਣ ਦੀ, ਉਹ ਮੈਂ ਆਪੇ ਚਲਾ ਦੇਣਾ ਸਾਰਾ ਕੁਛ।
ਅੱਛਾ ਅੱਛਾ।
ਵਧੀਆ ਫੋਨ ਆ।
ਹੂੰ ਤੇ
ਚੱਲ ਕੋਈ ਨਾ, ਇਹ ਮਚਾਈ ਜਾਣਾ।
ਹੂੰ
ਹੂੰ
ਰਿੰਦਰ
ਪਾਣੀ ਲਿਆ ਦਿੰਦਾ।
ਹੋਰ ਫਿਰ ਜੀ ਲੱਗਿਆ ਮਾਮੇ ਬਿਨਾਂ?
ਪਾਣੀ ਲਿਆ।
ਹੈਂ?
ਜੀ ਲੱਗਿਆ ਮਾਮੇ ਬਿਨਾਂ?
ਹੂੰ।
ਵੀਡੀਓ ਬਣਾ ਕੇ ਭੇਜੀ
ਲੈ
ਨਹੀਂ ਲੱਗਿਆ ਜੀ।
ਵੀਡੀਓ ਬਣਾ ਕੇ ਭੇਜੀ।
ਮਾ- ਮਾਮੇ ਦਾ ਆ ਗਿਆ ਸੀ ਫੋਨ ਫਿਰ ਅੱਜ?
ਅੱਜ ਨਹੀਂ ਆਇਆ ਹਜੇ।
ਹੂੰ, ਸੁੱਤੇ ਹੀ ਪਿਆ ਹਜੇ ਤਾਂ ਉਹ।
ਕੱਲ੍ਹ ਹੈਂ?
ਸੁੱਤੇ ਹੀ ਪਿਆ ਹਜੇ ਤਾਂ।
ਸੁੱਤੇ ਪਏ ਨੇ।
ਹਾਂ, ਸੁੱਤੇ ਪਏ। ਕੀ ਕਰਦਾ?
ਚਾਹ ਬਣਾਉਣਾ।
ਚਾਹ ਆਪੇ ਬਣਾ ਲਿਆ।
ਮੈਂ ਤਾਂ ਨਹੀਂ ਪੀਣੀ ਚਾਹ, ਨਹੀਂ।
ਹਾਲੇ ਨਹੀਂ।
ਹੋਰ ਫਿਰ ਨਾਨੀ, ਮਾਮੇ ਨੂੰ ਕੁਛ ਕਹਿਣਾ ਤੂੰ?
ਹਾਂ
ਮਾਮੇ ਮਾਮੇ ਵੀਡੀਓ ਚੱਲਦੀ ਆ।
ਹਾਂ। ਵੀਡੀਓ ਚੱਲਦੀ ਮਾਮੇ ਦੀ।
ਹੂੰ ਹੂੰ
ਹਾਂ, ਬਸ ਠੀਕ ਠਾਕ ਆ, ਫੋਨ ਲਾਈ ਜਾ ਕਰੇ।
ਢਿੱਲੇ ਲੱਗਦੇ ਆ।
ਢਿੱਲੀ ਆ ਮੈਂ ਤਾਂ ਉਦਣ ਤੋਂ ਹੀ। ਅੱਜ ਤਾਂ ਕੱਲ੍ਹ ਦਵਾਈ ਲੈ ਕੇ ਆਈ ਪੰਦਰਾਂ ਦਾ।
ਕਿਉਂ?
ਇੱਕ ਤਾਂ ਖੂਨ ਗਾੜਾ ਆਇਆ, ਇੱਕ ਫੈਕਸ਼ਨ ਆਈ, ਦੋ ਇਕੱਠੇ ਹੋ ਗਏ। ਅੱਜ ਮੈਂ ਹੁਣ ਦਵਾਈ ਦੀ ਭੁੱਕੀ ਨਾਲ ਹੀ ਉੱਠੀ ਨਹੀਂ ਅੱਜ ਤਾਂ ਮੈਂ ਸਵੇਰ ਦੀ ਪਈ ਹੋਈ ਹਾਂ ਅੱਜ ਤਾਂ।
ਕੋਈ ਨਾ, ਮੈਂ ਸਾਰਾ ਸਿਖਾ ਕੇ ਜਾਊਂਗਾ ਕਿਵੇਂ ਚਲਾਉਣਾ ਫੋਨ ਇਹ, ਸਾਰਾ ਸਿਖਾ ਕੇ ਜਾਊਂਗਾ ਮੈਂ।
ਹੈਂ? ਹਾਂ ਤੇ ਹੋਰ ਇਹ ਫਿਰ ਐਂ ਚੱਕ ਤਾਂ ਮੈਂ ਲੈਣੀ ਹੁੰਨੀ ਆ ਵੀ ਐਂ ਤੇਰੇ ਮਾਮੇ ਵਾਲੇ ਨੂੰ ਵੀ ਚੱਕ ਲੈਂਦੀ ਜਿਵੇਂ ਆ।
ਹੂੰ ਇਹ ਤੇ ਹਰਾ ਜਿਹਾ ਆਊਗਾ ਬਸ, ਉਹ ਹਰੇ ਚੱਕ ਲੈਣਾ ਆਪਾਂ।
ਹਾਂ, ਐਂ ਬਸ ਐਂ ਚੱਕਣਾ।
ਹਾਂ, ਬਸ ਤਾਂ ਚੱਕ ਲੈਣਾ ਉੱਪਰ ਨੂੰ।
ਹਾਂ ਹਾਂ, ਬਈ ਫੇਰ ਉਹ ਗੱਲ ਕਰ ਲਿਆ ਕਰਨਗੇ ਜਿਹਨੇ ਹੁਣ ਨੰਬਰ ਸਾਰਿਆਂ ਨੂੰ ਦੇਣੇ ਪੈਣੇ ਆ।
ਹੂੰ ਹੂੰ ਨਹੀਂ ਨਹੀਂ, ਲੋੜ ਹੀ ਨਹੀਂ, ਹਰੋ ਕਰ ਦੇਣਾ ਮੈਂ ਬਸ ਆਪੇ।
ਅੱਛਾ, ਤੇ ਅੰਦਰ ਅੰਦਰ ਸੁੱਤਾ ਪਿਆ ਮਾਮਾ ਤੇਰਾ?
ਮਾਮਾ ਦੇ ਕਾਲ ਕਰਦੇ ਮਾਮੇ ਨੂੰ, ਆਪਾਂ ਫੋਨ ਤੇ ਕਰਾਂਗੇ, ਇਹ ਤੋਂ ਬਾਅਦ ਕਰਦੇ ਹਾਂ।
ਅੱਛਾ ਅੱਛਾ।
ਰੋਜ਼ ਹੀ ਕਹਿੰਦੇ ਮੰਮੀ ਉਹ ਨਾ ਹੁਣ ਤਾਂ ਮਾਮਾ ਆ ਗਿਆ, ਹੁਣ ਤਾਂ ਗੱਲ ਕੀ ਨਾ ਕਰਨੀ ਤੂੰ ਰਣਜੀਤ
ਲੈ ਜੀ।
ਹੂੰ।
ਬੰਦੀ।
ਹਾਂ ਮੰਮੀ ਜੀ,
ਹਾਂ ਹਾਂ ਹਾਂ, ਠੀਕ ਆ।
ਕਿਵੇਂ ਆ?
ਤੁਸੀਂ ਦਿਖਾਓ ਦਾ ਮੂੰਹ।
ਮੈਂ ਰਾਤ ਦੀ ਗੱਲ ਕਰ ਰਹੀ ਹਾਂ।
ਹਾਂ
ਹੋਰ?
ਹਾਂ, ਠੀਕ ਆ, ਠੀਕ ਆ, ਠੀਕ ਆ। ਤੇਰਾ ਜੀ ਲੱਗ ਗਿਆ?
ਲੱਗ।
ਜੀ ਮੇਰਾ ਤਾਂ ਲੱਗੂਗਾ ਹੀ ਫਿਰ, ਹੁਣ ਤੇਰਾ ਲੱਗ ਗਿਆ?
ਨਾ।
ਹੋਰ?
ਇੰਨਾ
ਕਾਲੀ ਭਾਰੀ ਮੜਾਸਾ ਜੇ ਮਾਰੀ ਫਿਰਦਾ।
ਅੱਛਾ, ਜਦੋਂ ਨੂੰ ਲਾ
ਉਹ ਮੈਂ ਤਾਂ ਸੁੱਤਾ ਪਿਆ ਸੀ, ਤਾਂ ਉੱਠਿਆ ਸੀ।
ਅੱਛਾ।
ਮੈਂ ਕਿਹਾ ਚੱਲ ਲੇਟ ਗਈ ਕਰ ਲਾ ਜਾ।
ਹੂੰ, ਤੇ ਉਹ ਕਿੱਧਰ ਗਏ ਜਵਾਕ, ਸੁੱਤੇ ਪਏ?
ਨਹੀਂ, ਸਕੂਲੇ ਛੱਡਣ ਗਈ ਆ।
ਹੂੰ। ਦੋਨਾਂ ਨੇ?
ਇੱਕ ਨੂੰ ਤਾਂ ਬਾਈ ਛੱਡਿਆ ਸੀ।
ਹਾਂ, ਛੋਟੇ ਨੂੰ ਹੋ ਗਈ ਆ ਹੈਂ।
ਮੰਮੀ ਦੰਦ ਤਾਂ ਲਾ ਲਿਆ ਕਰ।
ਹਾਂ।
ਹਾਂ, ਮੂੰਹ ਪੱਕਿਆ ਵਿਆ ਵਾਲਾ ਮੇਰਾ।
ਹਾਂ, ਮੰਮੀ ਲਾਉਂਦੀ ਘੱਟ ਆਉਣੀ।
ਕੱਲ ਡਾਕਟਰ ਨੇ ਦੇਖਿਆ ਸਮਾਰ ਕੇ, ਮੂੰਹ ਬਹੁਤ ਪੱਕਿਆ ਵਿਆ। ਦਵਾਈ ਦਿੱਤੀ ਉਹਨੇ। ਇੱਕ ਤਾਂ ਆਈ ਖੂਨ ਗਾੜਾ ਆਇਆ, ਇੱਕ ਫੈਸ਼ਨ ਆਈ ਤੇ ਸ਼ੂਗਰ ਹੈ ਹੀ ਨਹੀਂ।
ਮੰਮੀ ਤੈਨੂੰ ਉਹ ਤੇਰੀ ਵਧੀਆ ਬਣਾਉਂਦਾ।
ਉਹ ਕਹਿੰਦੇ ਆ ਕਿ ਤੁਸੀਂ ਕਹੀ ਜਾਂਦੇ ਆ ਵੀ ਸ਼ੂਗਰ ਸੀ, ਸ਼ੂਗਰ ਸ਼ੂਗਰ ਜਮਾ ਇੱਕ ਸੌ ਪੰਜ ਸ਼ੂਗਰ।
ਅੱਛਾ।
ਹਾਂ, ਸ਼ੂਗਰ ਇੱਕ ਡਾਕਟਰ ਨੇ ਤਾਂ ਮੰਨ ਗਈ। ਉਹ ਕਹਿੰਦੇ ਤੁਸੀਂ ਕਹੀ ਜਾਂਦੇ ਹੋ ਸ਼ੂਗਰ ਸ਼ੂਗਰ ਵੀ ਆਂਟੀ ਨੂੰ ਤਾਂ ਜਮਾ ਨਹੀਂ ਹੈ ਸ਼ੂਗਰ, ਤਾਂ ਭੋਰਾ ਵੀ ਨਹੀਂ ਹੈ ਇਹਨੂੰ। ਉਹ ਕਹਿੰਦੀ, ਮੈਂ ਆਖਿਆ ਮੈਂ ਤੇਰੀ ਸੱਸ ਕਹਿੰਦੀ ਭੈਣ ਜੀ ਨੇ ਬਨੇਜ ਬਹੁਤ ਰੱਖਿਆ ਕਰਕੇ ਤਾਂ ਕੱਟ ਗਿਆ।
ਹਾਂ।
ਭੈਣ ਜੀ ਤਾਂ ਕਹਿੰਦੀ ਡੱਕਾ ਨਹੀਂ ਖਾਂਦੀ ਜੀ, ਮੈਂ ਤਾਂ ਵੀ ਕਰਨ ਕਹਿੰਦੇ ਆ ਤੁਸੀਂ ਮਾੜਾ ਜਿਹਾ ਮੂੰਹ ਨੀ। ਮੈਂ ਕਹਿੰਦੀ ਮੈਂ ਤਾਂ ਖਾ ਖੂ ਲੈਂਦੀ ਆ। ਮੈਂ ਮੈਂ ਤਾਂ ਜਾਵਾਂ ਨਹੀਂ, ਮੈਂ ਨਹੀਂ ਖਾਂਦੀ ਖੁੰਦੀ। ਮੈਂ ਕਿਹਾ ਮੈਂ ਤਾਂ ਉਹਦੀ ਡਾ ਦਿੰਦਾ ਸੀ, ਮੰਮਾ ਨੇ ਪਕੌੜੇ ਖਾ ਲਏ, ਮੰਮਾ ਨੇ ਆਹ ਕਰ ਲਿਆ, ਮੰਮਾ ਨੇ ਜਿਉਂ ਕਰ ਲਿਆ।
ਨਹੀਂ ਵਧੀਆ ਲੱਗਦਾ। ਹੁਣ ਸਾਨੂੰ ਕਹਿੰਦੇ ਸੀ ਹੁਣ ਇਹਨੇ ਲੈਂਟਰ ਲਿਆਉਣਾ ਚੱਕ ਕੇ ਆਏ।
ਮੈਂ ਕਿਹਾ ਮੈਂ ਨਹੀਂ ਖਾਂਦੀ ਖੁੰਦੀ ਸੀਗੀ, ਮੈਂ ਤਾਂ ਡੱਕਾ ਨਹੀਂ ਖਾਂਦਾ ਗਾ, ਮੈਂ ਨਹੀਂ ਖਾਂਦਾ, ਪਰ ਸ਼ੂਗਰ ਇੱਕ ਸੌ ਪੰਜ ਹੀ ਸੀ ਮੇਰਾ।
ਹੁਣ ਸੁਮਨ ਕਹਿੰਦੇ ਸਾਨੂੰ ਘਰੇ ਆਉ, ਇੱਥੋਂ ਲੈ ਕੇ ਜਾਊਗਾ। ਮੈਂ ਸੁਮਨ ਕਹਿੰਦੇ ਘਰੋਂ ਲੈ ਕੇ ਜਾਊਗਾ। ਉਹਦੀ ਮੰਮੀ ਕਹਿੰਦੀ ਅ, ਫੜਾਉਣ ਨਹੀਂ ਜਾਣਾ। ਸੁਮਨ ਕਹਿੰਦੀ ਅੱਛਾ।
ਖੂਨ ਗਾੜਾ ਆਇਆ।
ਜਿਸ ਨਾਲ ਮੈਂ ਵੀ ਇੱਥੋਂ ਘਰੋਂ ਲੈ
ਉਹ ਕਹਿੰਦੀ ਸਰਾਭੇ ਵਾਲੀ ਦਵਾਈ ਬੰਦ ਨਾ ਕਰੀ, ਵੀ ਉਹ ਤੂੰ ਆਪਦੀ ਲ- ਪੱਕੀ ਰੱਖੀ, ਉਹ ਨਾ ਬੰਦ ਕਰੀ।
ਅੱਛਾ।
ਹਾਂ, ਹੁਣ ਬਾਹਰ ਨੂੰ ਜਾਣਾ ਦਵਾਈ ਲੈਣ।
ਅੱਛਾ।
ਬਾਹਰ ਨੂੰ ਮੈਂ ਜਸਨੇ ਨੂੰ ਲੈ ਜੂੰਗੀ ਮੋਟਰਸਾਈਕਲ ਤੇ। ਕਦੇ ਕਹਿੰਨੀ ਆ ਮੈਂ ਗੱਡੀ 'ਚ ਲੈ ਜਾਂ ਪੀਤੇ ਨਹੀਂ, ਪੀਤੇ ਨੂੰ ਹੀ ਲੈ ਜਾ ਗੱਡੀ ਹੈਂ।
ਦੇਖ ਲਓ, ਜਿਵੇਂ ਠੀਕ ਲੱਗਦਾ ਦੇਖ ਲਓ।
ਹਾਂ, ਪੀਤੇ ਨੂੰ ਹੀ ਲੈ ਜਾ। ਉਧਰ ਉਹ ਕਹਿੰਦੀ ਸੀ ਸੁਮਨਾ ਦੀ ਸੀ ਮੈਂ ਆ ਜੂੰਗੀ। ਮੈਂ ਕਿਹਾ ਤੂੰ ਤਾਂ ਚੱਲ ਕੀ ਕਰਨਾ। ਕਹਿੰਦੀ ਨਹੀਂ ਮੈਂ ਆਊਂਗੀ ਮੰਮੀ, ਮੈਂ ਤੇ ਮੰਮੀ ਆਵਾਂਗੇ ਦੋਵੇਂ।
ਲੈਣੀ ਕਿੱਥੋਂ ਆ?
ਹਾਂ, ਉਹ ਵੀ ਚੱਲਦੀ ਆ ਉਹਦੀ ਵੀ।
ਹਾਂ।
ਕਿੱਥੋਂ ਸਰਾਭਿਓ?
ਉਹ ਵੀ ਕਹਿੰਦੀ ਮੈਂ ਲੈਣੀ ਆ, ਵੀ ਅਸੀਂ ਦੋਨੇ ਆ ਜਾਂਗੇ ਮੰਮੀ। ਮਹੀਨਾ ਮਹੀਨੇ ਦੀ ਦਵਾਈ ਲਿਆਉਂਗੀ, ਫਿਰ ਮਹੀਨੇ ਦੀ ਫਿਰ ਜਸਨੇ ਤੋਂ ਮੰਗਾ ਲਾਂਗੇ ਫੇਰ।
ਆਹੋ।
ਕੋਈ ਨਾ।
ਹਾਂ, ਜਸਨੇ ਤੋਂ ਮੰਗਾ ਲਾਂਗੇ ਫਿਰ ਮੈਂ।
ਹੁਣ ਨੰਬਰ ਦੇ ਦੇ ਸ਼ੈਰੀ ਮਾਨ ਨੂੰ ਨਾਨੀ ਦਾ ਆਹ ਵਾਲਾ।
ਨਹੀਂ ਲੈ
ਹੈ।
ਨੰਬਰ ਦੇ ਦੇ ਸ਼ੈਰੀ ਮਾਨ ਨੂੰ ਨਾਨੀ ਦਾ ਆਹ ਵਾਲਾ ਹੁਣ।
ਲੈ।
ਆਹ ਸ਼ੈਰੀ ਮਾਨ ਨੂੰ ਆਹ ਨੰਬਰ ਦੇ ਦਾਂਗੇ।
ਹਾਂ।
ਮੈਂ ਦੇਖਿਆ, ਮੈਂ ਮੈਂ ਇਹਨੂੰ ਆਖਿਆ ਫੋਟੋ ਲਾ ਦੇ ਵੀ ਸਾਰੇ ਨਿੱਕੇ ਨਿੱਕੇ, ਫਿਰ ਫੋਟੋ ਵੇਖ ਕੇ ਮੈਂ ਦੱਬ ਦਿਆ ਕਰੂ ਜੇ ਮੈਂ ਆਪ ਲਾਉਣਾ ਹੋਊਗਾ, ਨਹੀਂ ਤਾਂ ਮੈਂ ਖਾਇਆ ਤਾਂ ਮੈਂ ਚੱਕ ਹੀ ਲੈਣਾ।
ਉਹ ਵੀ ਨੀ ਚੱਕਿਆ ਜਾਂਦਾ, ਕਈ ਵਾਰ ਛੇਤੀ ਨੀ ਚੱਕਿਆ ਜਾਂਦਾ।
ਨਹੀਂ ਨਹੀਂ, ਇਹਦੇ ਵਾਲਾ ਮੈਂ ਚੱਕ ਲੈਂਦੀ ਹੁੰਦੀ ਸੀ, ਇੰਦਰਜੀਤ ਵਾਲਾ ਤਾਂ, ਉਹ ਤਾਂ ਮੈਂ ਚੱਕ ਲੈਂਦੀ ਸੀ, ਉਹਦੇ ਵਾਲਾ ਤਾਂ ਮੈਂ ਚੱਕ ਲੈਂਦੀ।
ਹੁਣ ਕਿ ਬੇਬੇ ਮੋਬਾਈਲ ਨਵਾਂ ਲਿਆ, ਐ ਪਾਉ ਵੀਡੀਓ।
ਹੈਂ?
ਬੇਬੇ ਨਾ ਮੋਬਾਈਲ ਨਵਾਂ ਲੈ ਲਿਆ, ਚੱਜ ਲੈ ਲਿਆ ਬੇਬੇ।
ਹੋਰ ਇੱਕ ਭਾਈ ਹੈ ਕੱਲ ਉੱਥੇ ਹਸਪਤਾਲ 'ਚ ਇੰਨੀਆਂ ਚੁੰਬੜੀਆਂ ਆ ਕੇ ਬਾਖਰੂ।
ਹਾਂ।
ਭਾਈ ਇੱਕ ਮੈਨੂੰ ਆ ਕੇ ਕਹਿੰਦੀ ਆਂਟੀ, ਆਉਣੇ ਵਰਗੀ ਕੁੜੀ, ਹਾਏ ਨੀ ਮੰਮਾ ਤੂੰ ਵੀਰੇ ਨੂੰ ਕਾਹਤੋਂ ਤੋਰਤਾ, ਮੰਮਾ ਤੂੰ ਕਾਹਤੋਂ ਤੋਰਤਾ, ਤੇਰਾ ਜੀ ਕਿਵੇਂ ਲੱਗੂਗਾ? ਮੈਂ ਆਖਿਆ ਮੈਨੂੰ ਨਾ ਹੁਣ ਹੈਪੀ ਕਹਿੰਦੀ ਉਹਨੇ ਚੁੰਡੀ ਵੱਢ ਕੇ ਕਹਿੰਦੀ ਬੱਸ ਕਰ ਵੀ ਨਹੀਂ ਮੰਮੀ ਨੇ ਰੋਣ ਲੱਗ ਜਾਣਾ, ਕਹਿੰਦੀ ਹੁਣ ਤੂੰ ਚੁੱਪ ਕਰ ਜਾ ਭੈਣੇ, ਗੱਲ ਨਾ ਕਰ ਹੁਣ ਤੂੰ। ਮੈਂ ਭੈਣੇ ਹੁਣ ਆਪਦੇ ਰਿੱਝ ਕੇ ਕਹਿੰਦੀ ਵੀਰੇ ਨੂੰ ਤਾਂ ਇੱਥੇ ਬਥੇਰਾ ਸੀਗਾ, ਇੱਥੇ ਵੀਰੇ ਨੂੰ ਘਾਟਾ ਸੀ ਫਲਾਨਾ ਚੌਂਕਾ। ਉਹ ਕੁੜੀ ਇੰਨਾ ਕੀਤਾ ਉਹ ਕੁੜੀ ਨੇ ਬਹੁਤ। ਇੱਕ ਫੇਰ ਸੀਗੀ ਆਪਣੇ ਚੱਕਰ ਦੀ, ਉਹ ਕਹਿੰਦੀ ਮੇਰਾ ਮੁੰਡਾ ਉੱਥੇ। ਮੈਂ ਇੰਦਰਜੀਤ ਹੁਣੀ ਤਾਂ ਜਾਣਦੇ ਹੋਣਗੇ ਭਾਈ, ਆਪਾਂ ਨੂੰ ਤਾਂ ਪਤਾ ਨਹੀਂ ਗਾ ਚੱਕਰ
ਹੂੰ, ਜਾਣਦੇ ਆ।
ਪਤਾ ਲੱਗ ਹੀ ਜਾਂਦਾ।
ਦਾ।
ਹੋ ਗਿਆ ਦੋ ਵਜੇ।
ਚੱਕਰ ਵਾਲਾ ਸਾਰਿਆਂ ਨੂੰ ਜਾਣਦੇ ਆ।
ਹਾਂ, ਪੀਤਾ ਵੀ ਜਾਣਦਾ ਸੀ ਚੱਕਰ ਵਾਲਿਆਂ ਨੂੰ ਤਾਂ, ਤੇ ਮੈਂ ਮੈਨੂੰ ਨਹੀਂ ਪਤਾ ਗਾ। ਕਹਿੰਦੀ ਭੈਣੇ ਉਹ ਮੁੰਡਾ ਮੇਰਾ ਬਹੁਤ ਖੁਸ਼ ਹੁੰਦਾ ਦੇਖ ਕੇ ਤੁਹਾਡੀ ਵੀਡੀਓ ਦੇਖ ਕੇ, ਇੰਨਾ ਹੱਸਦਾ। ਕਹਿੰਦੀ ਫਿਰ ਸਾਨੂੰ ਵੀ ਲਾਤਾ ਉਹਨੇ ਦੇਖਣ, ਕਹਿੰਦੀ ਜੇ ਇੰਨਾ ਚਿਰ ਅਸੀਂ ਨਾ ਦੇਖੀਏ ਸਾਨੂੰ ਤਾਂ ਜਾਣੀ ਸਬਰ ਜਿਹਾ ਨਹੀਂ ਆਉਂਦਾ ਗਾ, ਸਬਰ ਨਹੀਂ ਆਉਂਦਾ ਗਾ।
ਹਾਂ।
ਭਾਈ ਫੇਰ ਜਿਹੜੀ ਕੋਈ ਆਵੇ ਫਿਰ ਸਾਰੀਆਂ ਨੇ ਫੋਟੋ ਖਿੱਚੇ, ਹੈਪੀ ਪਰੇ ਹੋ ਕੇ
ਤੇ ਇੱਧਰ ਤੇ ਸਮੋਸੇ ਲਿਆਓ, ਰੋਟੀ ਖਾਣਾ ਸਮੋਸੇ ਲਿਆਓ ਮੁੰਡੇ।
ਨਹੀਂ,
ਖੜ ਗਈ, ਫਿਰ ਸਾਰੀਆਂ ਨੇ ਫੋਟੋ ਖਿੱਚੇ ਨਾਲ, ਫੋਟੋ ਖਿੱਚ ਕੇ ਫੇਰ ਹੋਰ ਕਹਿੰਦੀ ਬੇਬੇ ਅਸੀਂ ਦਿਖਾਵਾਂਗੇ ਘਰੇ ਜਾ ਕੇ ਵਿਆਹ ਦੇਖ, ਅਸੀਂ ਤਾਂ ਬੇਬੇ ਨੂੰ ਆਂਟੀ ਨੂੰ ਮਿਲ ਕੇ ਆਈਆਂ ਅਸੀਂ ਤਾਂ।
ਰੋਟੀ ਖਾਣੀ ਹੈ।
ਜਿਹੜੀ ਕਹ ਕਹਿੰਦੀ ਸੀ ਮੈਂ ਮਿਲਣ ਆਉਣਾ, ਉਹ ਉੱਥੇ ਹਸਪਤਾਲ 'ਚ ਹੀ ਮਿਲ ਪਈ। ਬਾਹਲੀਆਂ ਤਾਂ ਹਸਪਤਾਲ 'ਚ ਹੀ ਮਿਲ ਪਈਆਂ ਜਿਨ੍ਹਾਂ ਨੇ ਘਰੇ
ਅੱਛਾ।
ਬੱਦਲ ਜੇ ਬਾਹਲਾ ਉੱਠ
ਮਿਲਣ ਆਉਣਾ ਸੀ।
ਇੱਧਰ ਚੜਾਈ ਹੈ ਫਿਰ।
ਜਸਕਰ ਬੰਦ ਕਰ ਦੇ
ਹਾਂ, ਪੂਰੀ ਆ ਤੁਹਾਡੀ ਬੁੜੀ ਦੀ ਚੜਾਈ, ਫੁੱਲ ਚੜਾਈ ਆ ਤੁਹਾਡੀ ਬੁੜੀ ਦੀ ਤਾਂ।
ਨਾ।
ਬੁੜੇ ਦੀ ਨਹੀਂ ਆ ਤੁਹਾਡੇ ਦੀ,
ਜੇ ਬੁੜਾ ਬੋਲਦਾ ਹੀ ਨਹੀਂ ਕੁਛ।
ਹਾਂ।
ਕੋਈ ਰੱਬ
ਬੁੜੇ ਦੀ ਨਹੀਂ। ਹਾਂ, ਬੁੜਾ ਤਾਂ ਐਵੇਂ ਹੀ ਆ।
ਇੱਧਰ ਹੀ ਰੱਖ ਲਾ।
ਇੰਦਰੀ ਰੱਬ।
ਹਾਂ।
ਹਾਂ, ਬੁੜਾ ਤਾਂ ਐਵੇਂ ਹੀ, ਇਹ ਨਹੀਂ ਬੋਲਦਾ ਬੋਲਦਾ ਗਾ ਐਵੇਂ, ਇਹ ਤਾਂ ਬਸ ਤੈਨੂੰ ਪਤਾ ਹੀ ਆ ਗਾਲਾਂ ਗੂਲਾਂ ਵਾਲਾ ਹੀ ਆ ਇਹ ਤਾਂ,
ਹਾਂ, ਠੀਕ ਆ।
ਇਹ ਤਾਂ ਗਾਲਾਂ ਗੂਲਾਂ ਹੈਂ।
ਫੋਨ ਫਿਰ ਵਧੀਆ ਚੱਲ ਪਿਆ? ਫੋਨ ਵਧੀਆ ਚੱਲਦਾ?
ਹਾਂ, ਬਸ ਆ ਚਲਾਇਆ ਹੁਣ ਤੈਨੂੰ ਹੀ ਚਲਾਇਆ, ਪਹਿਲੀ ਵਾਰ ਲਾਇਆ। ਆਹ ਦੇਖ ਮਾਮੀ ਬੈਠੀ ਤੇਰੀ, ਲੈ ਲੈ ਆਹ ਦੇਖ ਮਾਮੀ ਬੈਠੀ।
ਆ ਬਈ, ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਠਾਕ?
ਬੱਲੇ ਮਾਮੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਹਾਂ।
ਵਧੀਆ।
ਹੂੰ, ਪਈ ਆ। ਹੈਂ ਹੈਂ
ਕੌਣ ਲੈ ਕੇ ਆਇਆ? ਕੌਣ ਲੈ ਕੇ ਆਇਆ?
ਕਾ ਆਪਣੀ ਹਰਪ੍ਰੀਤ,
ਨਾ ਇੱਥੇ ਕੌਣ ਫੜਾਉਣ ਆਇਆ?
ਸਾਰੇ ਹੀ ਆ।
ਕਰਨ ਤੇ ਵਿੰਦਰ।
ਤੇਰੀ ਮਾਮੀ ਵੀ ਆਈ ਵੀ ਆ ਦੇ।
ਠੀਕ ਆ। ਅੱਛਾ ਮਾਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ, ਹੋਰ ਠੀਕ ਠਾਕ?
ਹਾਂ।
ਚਾਰ ਦਿਨ ਹੋ ਗਏ ਮੈਨੂੰ।
ਪੰਜ ਦਿਨ ਹੋ ਗਏ।
ਚਾਰ ਦਿਨ ਹੋ ਗਏ।
ਚਾਰ ਕਿ ਪੰਜ?
ਹਾਂ।
ਹੁਣ ਸਾਡੇ ਕੋਲ ਪੰਜ ਨੇ ਹੁੰਦੇ ਨੇ।
ਉਹ ਮੈਂ ਤਾਂ ਅੱਡੇ ਗਿਆ ਸੀਗਾ ਸਮੋਸੇ ਲੈਣ ਵਾਸਤੇ।
ਤੇ
ਮੁਝੇ ਲਿਆ।
ਹੂੰ। ਹੋਰ?
ਆ ਦੇਖ, ਆ ਦੇਖ, ਆ ਕੀ ਕਰੀ ਜਾਂਦਾ ਦੇਖ। ਹਾਂ।
ਠੀਕ ਆ, ਠੀਕ ਆ।
ਤੂੰ ਮੇਰੀ ਗੱਲ ਸੁਣ, ਤੂੰ ਬਚ ਗਿਆ, ਵਧੀਆ ਮੈਂ।
ਹਾਂ।
ਨਹੀਂ ਆਏ ਨਹੀਂ।
ਬਸ ਠੀਕ ਆ, ਠੀਕ ਆ ਬੇਟੇ। ਹਾਂ ਹਾਂ, ਤੇਰਾ ਮਾਸੀ ਠੀਕ ਆ? ਮਾਸੀ
ਹਾਂ ਹਾਂ, ਸਾਰੇ ਠੀਕ ਆ।
ਤੁਰੇ ਫਿਰਦੇ ਆ? ਹੂੰ। ਘੁੰਮਣ ਘੁੰਮਣ ਤਾਂ ਨਹੀਂ ਜਾਂਦਾ?
ਨਹੀਂ, ਹਜੇ ਤਾਂ ਨਹੀਂ ਜਾਂਦਾ।
ਹਾਂ, ਅੱਛਾ।
ਇਹ ਤਾਂ
ਬੈੱਡ ਮੈਨੂੰ ਘਰੇ ਬਣਾਉਣਾ ਲੱਗਦਾ।
ਹੈਂ?
ਪੇਟੀ ਨਹੀਂ ਤੁਹਾਡੇ ਕੋਲ ਪੇਟੀ ਸੀ।
ਅੱਛਾ, ਵੋਟਾਂ ਚੱਲਦੀਆਂ, ਠੀਕ ਆ। ਲੋਕਾਂ ਦੇ ਘਰਾਂ ਜਾਂਦੇ ਹੋ?
ਹੋਰ।
ਹੂੰ, ਅੱਛਾ।
ਵੰਡਣ ਜਾਂਦੇ ਪਰਚੇ।
ਠੀਕ।
ਹਾਂ।
ਠੀਕ, ਪੱਗ ਬੜੀ ਵੱਡੀ ਬੰਨੀ ਆ।
ਤਾਂ ਖੜਾ ਹੋ ਗਈ।
ਪਰਨਾ ਲਪੇਟ ਲਿਆ ਪਤਾ ਨਹੀਂ ਪਿਆ ਸੀ।
ਅੱਛਾ।
ਇੱਧਰ ਤਾਂ ਬੱਦਲ ਬਹੁਤ ਪਿਆ।
ਮੱਛਰ ਬੱਦਲ, ਅੱਛਾ।
ਮੱਛਰ।
ਬਹੁਤ ਆ ਬੱਦਲ।
ਨਾ ਨਾ।
ਮੀਂਹ ਬਹੁਤ ਪੈਂਦਾ। ਅੱਛਾ।
ਮੀਂਹ ਪੈਂਦਾ।
ਹੂੰ।
ਕੱਲ ਵੀ ਪਿਆ।
ਅੱਛਾ, ਹੋਰ ਸਾਰੇ ਹੁਣੀ ਕਿਵੇਂ ਆ?
ਉਹ ਸਕੂਲ ਆ।
ਸਾਰੇ ਤਾਰੇ ਸਕੂਲੇ ਤੋਂ।
ਉਹ ਵੱਡੇ ਕੁੱਟ ਕੇ ਆਉਣਾ।
ਲੈ ਗਿਆ ਸੀ ਪਿਛਲੇ ਦਿਨ।
ਕੱਲ ਹੀ ਗਏ। ਅੱਛਾ, ਹੂੰ, ਠੀਕ ਹੈ। ਹੂੰ, ਵਧੀਆ ਵਧੀਆ।
ਹਾਂ।
ਹਾਂ ਬਾਈ।
ਤੇ ਆ ਇਹ ਆਈਆਂ।
ਬਾਟ।
ਬੜੇ ਪੰਗੇ ਲੈਣਾ, ਤੂੰ ਵੀ ਲੈਣ ਲੱਗ ਗਿਆ ਨਾ।
ਹੋਰ।
ਵਧੀਆ ਮੋਬਾਈਲ ਹੋਊਗਾ ਇਹ ਲੱਗਦਾ ਮੈਨੂੰ।
ਪੂਰਾ ਮੋਬਾਈਲ।
ਮਾਮੇ ਨੂੰ ਜਾਈ ਜਾਂਦੇ ਨਾਲ ਦੀ ਨਾਲ ਸਾਰੀ ਵੀਡੀਓ ਉਧਰ।